ਆਪ ਨੇ ਆਪੇ ਆਪਣਾ ਮੁਖਤਾਰ ਕਰ ਰਹੇ ਕਰ ਰਹੇ ਰਿਪੋਰਟ ਬਣੀ ਹੋ ਗਈ ਸੀ ਸਰ ਕਮੇਟੀ ਸਾਰੇ ਬੰਦੇ ਨੂੰ ਵਾਸੀਮ ਨਾਲ ਪਹੁੰਚਾ ਦਿੰਦਾ ਪਹਿਲਾਂ ਵੀ ਇਹੀ ਕੁਝ ਕਰਦੇ ਰਹੇ ਆਹੀ ਬੰਦ ਕਰਨਾ ਨਹੀਂ ਕੋਈ ਗੱਲ ਸੁਣ ਨਹੀਂ ਗੱਲ ਸੁਣ ਦੂਜੇ ਪਾਸੇ ਗੱਲ ਸੁਣ ਆ ਗੋੜੀਆਂ ਬੱਚਿਆਂ ਲੋਕਾਂ ਦੇ ਸਿਰ ਤੇ ਜਾਸ ਦੇ ਕੋਲੇ ਬੱਚੇ ਬੱਚੇ ਹਨ ਕੁੜੀਆਂ ਨੂੰ ਪੁਲਿਸਿਆ ਉਸੇ ਜਿੰਦੀ ਦੇ ਵਿੱਚ ਆ ਸੂਰਤ ਦੇ ਵਿੱਚੜਾ ਐਸੇ ਜਿਹਾ ਕੌਣ ਕਰਦਾ ਚੱਕ ਕੇ ਲੈ ਆ ਅੱਠ ਬੰਦੇ ਆ ਗਏ ਨੇ ਜੀ ਉਹ ਯਾਰ ਗੱਲ ਤਾਂ ਸੁਣ ਲੈ ਨਾ ਗੱਲ ਤਾਂ ਸੁਣ ਲੈ ਗੱਲ ਸੁਣ ਲੈ ਉਹ ਪ੍ਰਧਾਨ ਕੋਣ ਹੈ ਅੱਜ ਆਲੂ ਬਣਾਉਂਦਾ ਨਾਮਾ ਕਾਗਜ਼ ਤੇ ਨਾਮਾ ਕਾਗਜ਼ ਤੇ ਨਾਮਾ ਕਾਗਜ਼ ਤੇ ਆਜੂ ਰეკਵੈਂਡਰ ਪ੍ਰਧਾਨ ਜੀ ਮਰਦਾਨ ਤੋਂ 15 ਤੋਂ 20 ਸਾਲਾਂ ਤੋਂ ਲਗਾਤਾਰ ਪੰਜਾਬ ਦੇ ਬਸਸ ਵਿਭਾਗਾਂ ਦੇ ਵਿੱਚ ਸੱਚੇ ਮੁਲਾਜ਼ਮਾਂ ਦੇ ਤੌਰ ਤੇ ਉੱਪਰ ਕੰਮ ਕਰਦੇ ਆ ਰਹੇ ਆਂ ਕਾਂਗਰਸੀ ਸਰਕਾਰ ਆਈ ਹੈ ਅੱਜ ਅਸੀਂ ਵਾਟਰ ਸਪਲਾਈ ਡਿਪਾਰਟਮੈਂਟ ਦੇ ਵਿੱਚ ਆ ਗਏ ਤੇ ਠੇਕਾ ਮੁਲਾਜ਼ਮ ਜਿਹੜਾ ਸਮਰਜਾ ਪੰਜਾਬ ਦੇ ਬੈਨਰ ਖੇਲੇ ਤਕਰੀਬਨ 24 ਡਿਪਾਰਟਮੈਂਟਾਂ ਦੀਆਂ 24 ਜੱਥੇ ਬੰਦੀਆਂ ਨੇ ਜਿਹੜੀਆਂ ਕੰਮ ਕਰਦੀਆਂ ਨੇ ਮਾਝੂਗ ਮੁੱਖ ਮੰਤਰੀ ਸਾਹਿਬ ਜਿਹੜੇ ਮੁੱਖ ਮੰਤਰੀ ਚੰਨੀ ਸਾਹਿਬ ਸੀਗੇ ਉਹਦੋਂ ਅਸੀਂ ਲਗਾਤਾਰ ਧਰਨੇ ਦੇ ਉੱਪਰ ਬੈਠੇ ਹੋਏ ਸੀਗੇ ਪੰਜਾਬ ਦੇ ਮੁੱਖ ਮੰਤਰੀ ਭਗਵਤ ਮਾਨ ਸਾਹਿਬ ਜੀ ਸਾਡੇ ਉਰੇ ਹਲਕੇ ਸਮਾਣੇ ਤੋਂ ਕੈਬਨਿਟ ਦੇ ਬੰਤੀ ਚੇਤਨ ਸਿੰਘ ਜੋੜਾ ਮਾਜਰਾ ਨੇ ਜਿਹੜੇ ਇਹ ਬਕਾਇਦਾ ਸਾਡੇ ਪ੍ਰੋਗਰਾਮਾਂ ਦੇ ਵਿੱਚ ਬੋਲ ਕੇ ਆਉਂਦੇ ਤੇਗੇ ਔਰ ਇਹਦੇ ਨਾਲ ਹੀ ਸਾਨੂੰ ਜਾਨੀ ਕਿ ਹੰਦਰਦੀ ਦੇ ਕੇ ਆਉਂਦੇ ਦੀ ਕਿ ਜਦੋਂ ਸਾਡੀ ਸਰਕਾਰ ਆ ਗਈ ਤਾਂ ਅਸੀਂ ਮਸਲੇ ਹੱਲ ਕਰਾਂਗੇ ਪਰ ਤੂ ਬਦਕ ਸਮਝਤੀ ਇਹ ਅਸੀਂ 20 ਵਾਰੀ ਲਗਾਤਾਰ ਪੰਜਾਬ ਦੇ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ ਇੱਥੋਂ ਤੱਕ ਕਿ ਸੀਐਮ ਸਾਹਿਬ ਦੇ ਸ਼ਹਿਰ ਸੰਗਰੂਰ ਦੇ ਵਿੱਚ ਵੀ ਹਾਈਵੇ ਜਾਮ ਕਰਕੇ ਉੱਥੋਂ ਦੇ ਡੀਸੀ ਸਾਹਿਬਾਨਾਂ ਵੱਲੋਂ ਸਾਨੂੰ ਜਦੋਂ ਲਿਖਤੀ ਰੂਪ ਦੇ ਵਿੱਚ ਮੀਟਿੰਗ ਦਾ ਸੱਦਾ ਦਿੱਤਾ ਜਾ ਰਿਹਾ ਵੀ ਮੁੱਖ ਮੰਤਰੀ ਸਾਹਿਬ ਬਿਲਕੁਲ ਤੁਹਾਡੇ ਨਾਲ ਮੀਟਿੰਗ ਕਰਨਗੇ ਅਸੀਂ 19 ਵਾਰ ਲਗਾਤਾਰ ਚੰਡੀਗੜ੍ਹ ਮੀਟਿੰਗ ਕਰਨ ਵਾਸਤੇ ਗਿਆਗੇ ਪੰਜਾਬ ਦੇ ਮੁੱਖ ਮੰਤਰੀ ਸਾਹਿਬ ਜਿਹੜੇ ਇਹ ਗੱਲ ਕਹਿੰਦੇ ਸੀਗੇ ਕਿ ਪੰਜਾਬ ਦੀ ਸਰਕਾਰਾ ਸੱਥਾ ਦੇ ਵਿੱਚ ਚੱਲੂਗੀ ਪੰਜਾਬ ਦੀ ਬਦਕਿਸਮਤੀ ਹੈ ਕਿ ਵਿਭਾਗੇ ਪੱਕੇ ਨੇਗੇ ਤੇ ਮੁਲਾਜ਼ਮ ਕੱਚੇ ਰਹਿਗੇ ਪਰ ਤੁਸੀਂ ਸਾਡੇ ਨਾਲ ਇੱਕ ਵਾਰੀ ਵੀ ਮੁਲਾਕਾਤ ਨਹੀਂ ਕਰੀ ਸੀ ਤੇ ਰੋ 4 ਵਜੇ ਨਿਕਲਦੇ ਆਗੇ ਤੇ 10 ਵਜੇ ਤੈਨੂੰ ਚੰਡੀਗੜ੍ਹ ਪਹੁੰਚਦੇ ਆਗੇ ਤੇ 5 ਵਜੇ ਤੱਕ ਸਾਨੂੰ ਪਹੁੰਚਾਇਆ ਜਾਂਦਾ 5 ਵਜੇ ਤੋਂ ਬਾਅਦ ਦੇ ਵਿੱਚ ਸਾਨੂੰ ਇਹ ਗੱਲ ਕਹਿ ਕੇ ਮੋੜਿਆ ਜਾਂਦਾਗਾ ਕਿ ਮੁੱਖ ਮੰਤਰੀ ਸਾਹਿਬ ਦਾ ਸਟੂਲ ਬੀਜੀ ਹੈਗਾ ਵੀ ਉਹ ਮਿਲ ਨਹੀਂ ਸਕਦੇ ਬਿਲਕੁਲ ਨਹੀਂ ਜਿਹੜੀਆਂ ਪਿਛਲੀਆਂ ਸਰਕਾਰਾਂ ਸੀ ਉਸ ਟੀਮ ਦਾ ਕਾਇਨਸ ਕਰਨਾ ਸਾਡੇ ਬਰਾਂਡ ਦੇ ਕੱਤੇ ਹੁੰਦੇ ਸੀ ਲੱਗਦਾ ਉਹਨਾਂ ਨੇ 2004 ਦੇ ਵਿੱਚ ਕੱਚੇ ਸ਼ੁਰੂ ਕੀਤੇ ਸੀ ਮੁੱਖ ਮੰਤਰੀ ਦੀ ਕਾਂਗਰਸ ਦੀ ਸਰਕਾਰ ਦੀ ਅਤੇ ਕੇਂਦਰ ਵਿੱਚ ਜਿਹੜੀ ਸਰਕਾਰ ਸੀ ਉਹਨਾਂ ਨੇ ਕੱਚੇ ਰੱਖੇ ਜਿਨੇ ਰੱਖੇ ਤੇ ਪਹਿਲੀ ਸਰਕਾਰ ਜਿਹਨੇ ਆ ਕੇ ਕੱਚੇ ਨੂੰ ਪੱਕਾ ਕਰਦਾ ਜਿਹੜੇ ਅੱਗੇ ਤੋਂ ਅਪਲਾਈ ਕਰਦੇ ਆ ਕੱਚੇ ਰੱਖੀ ਕਰਦੇ ਉਹਨੂੰ ਤਰਖਾ ਦੇਣਾ ਕੋਈ ਨਹੀਂ ਗੱਲ ਉਹਦੀ ਮੈਂ ਸਾਰੀ ਸੁਣੇ ਇੱਕ ਕਮੇਟੀ ਬਣਾਈ ਜਾਂਦੀ ਸਰ ਕਮੇਟੀ ਪੂਰੀ ਪ੍ਰੋਸੈਸ ਸਾਡੇ ਸਿਹਤ ਮੈਕ ਇਨ ਐਜੂਕੇਸ਼ਨ ਤੇ ਹੋ ਗਿਆ ਸਨਾਵਦੀ ਸੜੀ ਨਹੀਂ ਕਰਦੀ ਨਾਣੀ ਪੈਂਦੀ ਹੈ ਜੀ ਪਨੈਸਟਿਕ ਪਲੇਸ ਸੜੀ ਪੈਂਦੀ ਹੈ ਆਪਾਂ ਸੌਲ ਦੀ ਜਿਹੜਾ ਟੈਂਪਲ ਜੀ ਚਾਰ ਪੰਜ ਵਿਭਾਗਾਂ ਕਈ ਜਗ੍ਹਾ ਤੇ ਕੇਂਦਰ ਸਰਕਾਰ ਦੇ ਨਾਲ ਵੀ ਸੰਬੰਧ ਹੁੰਦਾ ਪਰ ਫਿਰ ਕੁਝ ਅਪਲਾਈ ਜਿਹੜੀਆਂ ਸਕੀਮਾਂ ਕੇਂਦਰ ਦੀਆਂ ਨੇ ਉਹ ਸਾਰੀਆਂ ਜਿਵੇਂ ਜਿਵੇਂ ਹਾਰਡ ਕਲੀਅਰ ਹੋ ਰਹੀਆਂ ਇਹ ਸਰਕਾਰ ਦੀ ਪਾਲਿਸੀ ਹੈ ਕਿ ਕੱਚਿਆਂ ਨੂੰ ਪੱਕੇ ਕਰਨਾ ਸ਼ੁਰੂਆਤ ਤਾਂ ਕੀਤੀ ਹੈ ਕੁਝ ਬੰਦੇ ਹੋਏ ਐਜੂਕੇਸ਼ਨ ਦੇ ਹੋਏ ਅਸਲ ਦੇ ਬੰਦੇ ਪਰ ਉਹਨੂੰ ਕੱਢਾਂਗੇ ਤੁਹਾਨੂੰ ਕਿਸੀ ਕਿਸੇ ਕੱਚੇ ਮੁਲਾਜ਼ਮ ਨੂੰ ਕੱਢ ਨਹੀਂ ਰਹੇ ਕਰਨੇਗੇ ਤੁਹਾਨੂੰ ਕਰਾਂਗੇ ਤੁਹਾਨੂੰ ਵੀ ਕਰਾਂਗੇ ਥੋੜਾ ਜਿਹਾ ਦੇਖਣਾ ਲੱਖੋ ਕਮੇਟੀਆਂ ਬਣ ਗਈਆਂ ਹੋਇਆਂ ਕਮੇਟੀਆਂ ਕੰਮ ਕਰ ਰਹੀਆਂ ਮੰਤਰੀ ਸਾਹਿਬ ਸਾਡੀ ਬੇਨਤੀ ਇਹ ਆ ਸਾਡੀ ਕਮੇਟੀ ਵਾਲਾ ਕੋਈ ਆਲਾ ਨਹੀਂ ਵੀ ਵਾਰਾ ਮੌਕਾ ਮੰਤਰੀ ਪੰਜਾਬ ਜੀ ਨੂੰ ਤੁਸੀਂ ਕਹਿੰਦੇ ਹੋ ਮੌਤਮ ਸਿੰਘ ਸਾਡਾ ਗਰੀਬ ਧਰ ਦਾ ਬਾਹ ਫੜ ਕੇ ਗੱਲ ਕਰ ਲੋ ਸਾਨੂੰ ਵੀ ਵਾਰਾਂ ਲਿਖਤੀ ਮੀਟਿੰਗ ਦਿੱਤੀ ਆ ਚੰਡੀਗੜ੍ਹ ਮੈਂ ਹੀ ਮੀਟਿੰਗ ਢੀਲ ਕਰ ਲਿਆ ਨਾ ਪਾਣੀ ਤੁਹਾਡਾ ਤੁਸੀਂ ਕਰ ਰਹੇ ਹੋ ਵਸੇ ਲੋਕਾਂ ਨੂੰ ਬੰਦੇ ਮੈਂ ਮੰਗ ਪੱਤਰ ਤੁਹਾਨੂੰ ਦਿਖਾ ਦਿਆਂ ਕਿ ਕਿਤੇ ਦਿੱਤੇ ਅਣਗਿਣਤ ਮੈਂ ਨਹੀਂ ਅਸੀਂ ਤਾਂ ਮੈਂ ਤਾਂ ਮਿਲਦਾ ਜੀ ਮੈਂ ਤਾਂ ਸਾਰੇ ਨੰਬਰ ਦਿਖਾ ਰਹੇ ਸਾਡੇ ਬੈਟਰੀ ਇਹ ਨਹੀਂ ਜੀ ਵੀ ਸਾਨੂੰ ਅੱਜ ਰੈਗੂਲਰ ਸਾਡਾ ਮੈਟਰ ਹੈ ਵੀ 20 ਵਰਾ ਮੁੱਖ ਮੰਤਰੀ ਮੀਟਿੰਗਾਂ ਦੇ ਕਰ ਦਾਂਗੇ ਜੀ ਕਰ ਦਾਂਗੇ ਸਾਡੇ ਨਾਲ ਮੀਟਿੰਗ ਕਰਾ ਦੋ ਜੇ ਤੁਸੀਂ ਮੀਟਿੰਗ ਕਰਾ ਦੋਗੇ ਕੀ ਕਰ ਦਾਂਗੇ ਨਾ ਰੋਣਸੀਆ ਬ੍ਰੋ ਕੋਈ ਨਹੀਂ ਕਰਦਾ ਬੰਦ ਕਰ ਲਈ ਗੱਲ ਸੁਣੋ ਇੱਕੋ ਹੀ ਸਰਕਾਰ ਹੈ ਜਿਹਦੀਆਂ ਪਾਲਸੀਆਂ ਪੱਕੇ ਕਰਦੀ ਹੈ ਮੇਰੀ ਗੱਲ ਤਾਂ ਸੁਣ ਲੈ ਇੱਕੋ ਹੀ ਸਰਕਾਰ ਹੈ ਜਿੰਦੇ ਇੱਕੋ ਇਹੋ ਜਿਹਾ ਗੱਲ ਸੁਣਦਾ ਗੱਲ ਹਾਂਜੀ ਕਿੰਨੀਆਂ ਕ ਜੂਰੀਆਂ ਹੋਣਗੀਆਂ ਪੰਜਾਬ ਚ ਸਾਰੇ ਸਾਰਿਆਂ ਦੀ ਬੁਲਾਵਟ ਕਿੰਨੀਆਂ ਜੂਰੀਆਂ ਹੋਣਗੀਆਂ ਬਥੇਰੀਆਂ ਜੀ ਥਰੇਕ ਮਹਿਕ ਵੀ ਦੋ ਦੋ ਤਿੰਨ ਚੜ੍ਹ ਗਈਆਂ ਦੋ 25000 ਹਾਂਜੀ ਠੀਕ ਹੈ ਜੀ ਬੋਟ ਆਇਆ ਜਾਂਦਾ ਪਤਾ ਮਿਲ ਕੇ ਕਰੇਗਾ ਉਹਨੇ ਕਮੇਟੀ ਬਣਾਤੀ ਹੈ ਜੀ ਉਹਦੇ ਚ ਕੈਬਨਟ ਕਮੇਟੀ ਕਮੇਟੀ ਨੇ ਫਿਰ ਸਾਡੇ ਕਮੇਟੀ ਨੇ ਰਿਪੋਰਟ ਵੀ ਦੇ ਦਿੱਤੀ ਜੀ ਜਲ ਸਪਲਾਈ ਵਾਲੇ ਮੁੰਡੇ ਜਾਂ ਬਿਜਲੀ ਬੋਰਡ ਵਾਲੇ ਪੱਕੇ ਕਰ ਲਓ ਮੁੱਖ ਮੰਤਰੀ ਸਾਹਿਬ ਆਪੇ ਆਪਣਾ ਉਹਨੂੰ ਕੰਟਰੈਕਟ ਕਰ ਰਹੇ ਹੋ ਕਰ ਰਹੇ ਆ ਰਿਪੋਰਟ ਬਣੀ ਹੋਈ ਹੈ ਜੀ ਸਾਨੂੰ ਤਾਂ ਸੀਐਮ ਸਾਹਿਬ ਨਾਲ ਤਾਂ ਕਮੇਟੀ ਯਾਰ ਫਿਰ ਉਹੀ ਗੱਲ ਸਰ ਕਮੇਟੀ ਸਾਰੇ ਬੰਦੇ ਨੂੰ ਮੈਂ ਸੀਐਮ ਨਾਲ ਬਿਠਾ ਦਿੰਦਾ ਪਹਿਲਾਂ ਮੈਂ ਇਹ ਕੁਝ ਕਰਦੇ ਰਿਹਾ ਇਹ ਕੁਝ ਕਰਨਾ ਤੁਸੀਂ ਨਹੀਂ ਸਰ ਮੈਂ ਕਹਿ ਰਿਹਾ ਤੁਹਾਨੂੰ ਬਿਠਾਵਾਂਗੇ ਪੜਾਵੇ ਦਾ ਪਹਿਲਾਂ ਆਪਣੇ ਵਾਲੀ ਗੱਲ ਸੁਣ ਵਰੀ ਗੱਲ ਸੁਣ ਦੂਜੇ ਦੂਜੇ ਪਾਸੇ ਗੱਲ ਸੁਣ ਆਹ ਗੋੜੀਆਂ ਬੱਜੀਆਂ ਲੋਕਾਂ ਦੇ ਸਿਰ 'ਚ ਜਾਸ ਦੇ ਗੋੜੇ ਬੱਜਿਆ ਬੱਜਿਆ ਹੈ ਨਾ ਬੰਦੇ ਵੀ ਮਰੇ ਆਪਣੀ ਗੱਲ ਸੁਣ ਲੈਣਾ ਆਪ ਸੁਣ ਲੈ ਜੀ ਮਾਰਿਆ ਗੋੜੇ ਸੁਣ ਲੈ ਮੇਰੇ ਕੋਲ ਕੁੜੀਆਂ ਨੂੰ ਕੁੜੀ ਸਿਆ ਉੱਥੇ ਦਿੱਲੀ ਦੇ ਵਿੱਚ ਆਹ ਸੂਰਤ ਦੇ ਵਿੱਚ ਜਿਹੜਾ ਐਮਪੀ ਸੀਗਾ ਕਾਂਗਰਸ ਦਾ ਵੀ ਚੱਕ ਕੇ ਲੈ ਆ ਆਹ ਅੱਠ ਚੱਕ ਕੇ ਆ ਗਏ ਨੇ ਜੀ ਉਹ ਯਾਰ ਗੱਲ ਤਾਂ ਸੁਣ ਲੈ ਨਾ ਇੱਕ ਵਾਰ ਗੱਲ ਸੁਣ ਲੈ ਗੱਲ ਤਾਂ ਸੁਣ ਲੈ ਗੱਲ ਤਾਂ ਸੁਣ ਲੈ ਮੈਂ ਕਹਿ ਰਿਹਾ ਵੀ ਸਾਡੀ ਲੜਾਈ ਜਿਹੜਾ ਦੇ ਨਾਲ ਹੈ ਉਹਨਾਂ ਨੇ ਚੱਕ ਸਾਰੇ ਡੀਲਰਾਂ ਦਾ ਸ਼ੋਕ ਤੇ ਕਹਿੰਦੇ ਸਾਡੇ ਪਾਸ ਕਿਤੇ ਹੋਏ ਆ ਪੰਜਾਬ ਦੇ ਪੈਸੇ ਰੁਕੇ ਹੋਏ ਆ ਸੜਕਾਂ ਬਣਾਉਣੀਆਂ ਸੀ ਰੁਜ਼ਗਾਰ ਪੈਦਾ ਹੋਏਗਾ ਮੰਡੀਆਂ ਠੀਕ ਕਰਨੀਆਂ ਹਸਪਤਾਲ ਬਣਾਉਣੇ ਆ ਪਰਧੀਆਂ ਕਰਨੀਆਂ ਪਾਣੀ ਦਾ ਪ੍ਰਬੰਧ ਕਰਨਾ ਕੱਗੜ ਦੀ ਮੈਨੇਜਮੈਂਟ ਕਰਨੀ ਆ ਤੇ ਜਿੱਥੇ ਅਸੀਂ ਜਾ ਰਹੇ ਆ ਇਹ ਲੜਾਈ ਦੇ ਵਿੱਚ ਅਸੀਂ ਨੇ ਸਾਥ ਦਿਓ ਅੱਗੇ ਤੁਹਾਡੀ ਮਰਜ਼ੀ ਆ ਅਸੀਂ ਅਸੀਂ ਕੋਈ ਨਾ ਕੋਈ ਮੁੱਦਾ ਲੈ ਕੇ ਹੀ ਸਾਥ ਲੈ ਕੇ ਮੀਟਿੰਗ ਕਰਾਉਗੇ ਤਾਂ ਵਿਰੋਧ ਕਰਨਾ ਰੋਕਣਾ ਕੋਈ ਨਹੀਂ